ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆ ਜਾਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਤੇ Kabutar ਕਬਾਤਰ ਲਿਖਾਈ ਜਾਂਦੇ ਆ, ਤੇ ਆਪਣਾ ਵੀ ਲਿਖਾ ਲਿਆ ਆਪਾਂ, ਤੇ ਹੋਰ ਵੀ ਬਾਈ ਸਾਰੇ ਲਿਖਾਈ ਜਾਂਦੇ ਆ।
ਇੱਕ ਕਾਕਾ ਕੰਨਾ ਨਾਲ ਕਾਲੀ ਜੀ ਨਹੀਂ ਹੈ। ਗੁਲਾਬੀ ਕੱਛ, ਖੱਬੀ ਕੱਛ।
ਕਾਲੀ।
ਦਾਲ ਕਾਲੀ।
ਪੇਂਟ ਯਾਰ ਆ ਹੁਣ ਦੇਣ ਅਗਲੇ ਸਾਲ ਹੀ ਕਰਾਵਾਂਗੇ, ਹੁਣ ਛੱਡ। ਹੁਣ ਜਿਹੜੇ ਕਹਿੰਦੇ ਮਗਰਮੱਛ ਹੋਣੇ ਸੀ, ਉਹ ਸਾਰੇ ਕੀ ਕਹਿੰਦੇ ਹੁਣ Kabutar ਖਤਮ ਹੋ ਗਏ, ਹੁਣ ਨਾ ਛੱਡ ਭਰਾਵਾ, ਮੈਂ ਰਹਿਣ ਦਿੰਦੇ ਆ ਹੁਣ।
ਆਹੋ।
ਆਹ ਮੋਟਰਸਾਈਕਲ ਦੇਣੇ ਫਿਰ ਹੁਣ ਅਗਲੀ ਵਾਰ ਕਰਾ ਲਾਂਗੇ।
ਸਾਡੇ ਲਾਗੇ ਸਫਾਰੀ ਲੈਣ ਗਿਆ ਸੀ, ਬਲੈਕ ਇਟਲੀ ਵਾਲੇ ਲਿਖਿਆ।
ਆਹੋ, ਮੈਨੂੰ ਪਤਾ।
ਗਲੇ ਨੂੰ ਨਹੀਂ ਲੱਗੀ।
ਹਾਂ, ਉਹ ਬਥੇਰੇ ਏਦਾਂ।
ਕਬੂਤਰਾਂ ਦੇ।
ਪੈਸੇ ਮੰਗਦੇ ਜ਼ਿਆਦੇ ਤੇ ਸੈਟਿੰਗ ਵਾਲੀ ਗੱਲ ਨਹੀਂ।
ਸਹੀ ਆ।
ਕੱਢਦੇ ਸੀ ਕੱਢਦੇ।
ਬਈ ਖੋਲ ਕੇ ਕੱਢ ਕੇ ਖੋਲ।
ਤੂੰ ਇੱਥੇ ਲਾ ਦੇ ਸਾਈਡ ਤੇ, ਕਿਤੇ ਲਾ ਦੇ, ਦਿਖਣੀ ਆ।
ਮੋਢੇ ਦੇ ਵਿੱਚ।
ਨਹੀਂ, ਪੂਛ ਤਾਂ ਦਿਖਦੀ ਨਹੀਂ।
ਆਹ ਤੇ ਆ ਗਿਆ, ਆ ਤੇ ਆ ਗਿਆ। ਲੋ ਜੀ ਬਾਬੇ, ਓਲੇ ਸ਼ੋਲੇ ਲੱਗੀ ਜਾਂਦੇ ਹੁਣ। ਉਹ ਫਿਰਦੀ ਆਪਣੇ ਵਾਲੀ।
ਉਹ ਚੱਲ ਗਏ Kabutar ਉਧਰ ਨੂੰ ਵੀ ਆ।
ਰੰਗ ਲਿਖਾ ਲਓ, ਰੰਗ ਲਿਖਾ ਲਓ। ਹੈਪੀ ਨੇ ਵੀ ਕਹਿਣਾ ਪੰਜੀ ਕਮੇਟੀ ਗਰੁੱਪ ਵਿੱਚ।
ਚਲੋ ਸਹੀ ਆ, ਫੇਰ ਕਰਦੇ ਆ ਗੱਲ।
ਲੋ ਬਾਬਾ, ਛਤਰੀਆਂ ਤੇ ਟਾਂਗੀਆਂ, ਪਿੰਜਰੇ ਪੁੰਜਰੇ, ਜੋਟਾਂ ਤੇ ਕਹਿੰਦੇ ਘਰੇ ਹੀ ਬਣਾਉਂਦੇ ਆ। ਕਿੰਨੇ ਦੀ ਆ ਆਹ ਟਾਂਗੀ? ਕਿੰਨੇ ਦੀ ਆ?
ਹਾਂਜੀ, 500 ਦੀ।
ਤੇ ਛਤਰੀ?
ਛਤਰੀ 300 ਰੁਪਏ ਦੀ।
ਤੇ ਆਹ ਜਗਾੜ?
ਫੀਡਰ।
ਹਾਂਜੀ, ਆ ਸਾਈਡਾਂ ਲੱਕੜ ਲੱਗੀ ਹੈ, ਕੀ ਆ?
ਨਹੀਂ ਨਹੀਂ, ਇਹ ਬੋਰਡ ਹੁੰਦਾ।
ਅੱਛਾ ਜੀ।
ਹਾਂ, ਵਾਟਰਪ੍ਰੂਫ।
ਓਕੇ।
ਇਹ ਹੁੰਦਾ ਤਕਰੀਬਨ 32 ਕਿਲੋ ਦਾ, ਇਹ ਤਕਰੀਬਨ 4000 ਦਾ ਬੋਰਡ ਆਉਂਦਾ ਇਹ।
ਅੱਛਾ ਜੀ।
ਉਹਤੇ ਬਣਾਈ ਹੋਈ ਇਹ।
ਤੇ ਆ ਜੋਟ?
ਇਹ 2000 ਰੁਪਏ ਦਾ।
ਅੱਛਾ ਜੀ।
ਆਹ ਫੀਡਰ 350 ਰੁਪਏ ਦਾ ਛੋਟਾ।
ਛੋਟਾ।
450। ਨਹੀਂ, ਰੇਟ ਫਿਕਸ ਹੀ ਆ। ਅੱਗੇ ਤਾਂ ਰੇਟ ਵਾਧੂ ਨੇ, ਹੁਣ ਟਾਂਗੀ ਮਹਿੰਗੀ ਵੇਚਦੇ ਅਸੀਂ, ਉਹ ਇਸ ਤਰ੍ਹਾਂ ਘੱਟ ਵੇਚੀ ਦੀ ਆ, ਕੋਈ ਰੇਟ ਲਾਇਆ।
ਟਾਂਗੀ 500 ਦੀ ਆ ਆਹ? ਕਿੰਨੇ ਫੁੱਟੀ ਆ?
ਹਾਂਜੀ ਹਾਂਜੀ, ਇਹ ਤਕਰੀਬਨ 15.5 ਫੁੱਟ ਬਣ ਜਾਂਦਾ।
15.5 ਫੁੱਟ ਹਨਾ।
6 ਇੰਚ ਦਾ ਪੈਪ 2 ਬਾਈ 2।
ਤੇ ਆਹ 2x2 ਦੀ ਕਿ?
ਜਿੱਡੀ ਮਰਜ਼ੀ ਬਣਵਾ ਲਓ, ਸਾਰੇ ਸਾਈਜ਼ ਬਣ ਜਾਂਦੇ ਆ।
2 ਬਾਈ 2, 3 ਬਾਈ ਤੇ
ਨਹੀਂ ਨਹੀਂ, ਉਹ ਜੋ ਰੇਟ ਦੱਸਿਆ 300 2x2 ਦਾ ਆ।
ਇੱਕ
ਐਡਰੈਸ ਵੀ ਦੱਸ ਦਿਓ।
ਐਡਰੈਸ ਪਿੰਡ ਸਾਡਾ ਕੋਟਕਪੂਰੀ,
ਹਾਂਜੀ।
ਡਾਕਖਾਨਾ ਖਾਸ, ਜ਼ਿਲ੍ਹਾ ਹੁਸ਼ਿਆਰਪੁਰ।
ਹੁਸ਼ਿਆਰਪੁਰ ਚ ਪੈਂਦਾ ਇਹ?
ਹਾਂ, ਹੁਸ਼ਿਆਰਪੁਰ।
ਉਹਦਾ ਵੈਸੇ ਪੈਂਦਾ ਪਿੰਡ ਕਿਹਦੇ ਲਾਗੇ ਪੈਂਦਾ, ਕਿਹੜਾ ਕੋਈ ਸ਼ਹਿਰ ਕੋਈ ਲਾਗੇ?
ਸਾਡੇ ਪੈਂਦਾ ਤਕਰੀਬਨ
ਫਗਵਾੜਾ ਨੇੜੇ ਪੈ ਜਾਂਦਾ, ਮਾਲਪੁਰ ਨੇੜੇ ਪੈ ਜਾਂਦਾ।
ਇਹਨਾਂ ਦੇ ਵਿੱਚ ਹੀ ਆ ਨਾ।
ਉਧਰੋਂ ਬਰਾਮ ਤੇ ਮਾਲਪੁਰ ਸੈਂਟਰ 'ਚ ਆ, 12 ਕਿਲੋਮੀਟਰ ਬਰਾਮ ਹੈ ਤੇ 12 ਕਿਲੋਮੀਟਰ ਉੱਧਰ।
ਹਾਂਜੀ। ਠੀਕ ਹੈ।
ਕੋਟ ਫਤੂਹੀ ਦੇ ਨਾਲ ਹੀ ਆ ਪਿੰਡ।
ਅਰੇ ਕੋਟ ਫਤੂਹੀ ਹੀ ਆ ਇਹ, ਕੋਟ ਫਤੂਹੀ ਆ।
ਕੋਟ ਤੋਂ ਹੀ ਆ ਇਹ। ਬੰਗਾ ਪੈ ਜਾਂਦਾ ਯਾਰ, ਬੰਗਾ ਵੀ ਹੈਗਾ
ਹਾਂ, ਅਸੀਂ ਤਾਂ ਇੱਧਰ ਆਏ ਹੋਏ ਜਾਨ।
ਆ ਬੰਗਾ।
ਖੜੇ ਪੈਰ ਹਿੱਸੇ ਚੋਂ ਨਾ ਲੈਣੀ ਪੈ ਜਵੇ।
ਹੈ?
ਖੜੇ ਪੈਰ ਹਿੱਸੇ ਚੋਂ ਨਾ ਲੈਣੀ ਪੈ ਜਵੇ ਤਾਂ
ਹਾਂਜੀ, ਕਿੱਧਰ ਆ?
ਬੰਦੇ ਬਹੁਤ ਜਾਂਦੇ ਆ, ਉਹ ਜਗ੍ਹਾ ਨਹੀਂ ਮੰਨਣਖਾਨਾ ਪਿੰਡ ਬਹੁਤ।
ਉਹ ਮੰਨਣਖਾਨਾ ਵੀ, ਮੰਨਣਖਾਨੇ ਤਾਂ ਹੋਟ ਹੀ ਆ ਨਾ।
ਦੋ ਪਿੰਜਰੇ ਥੱਲੇ ਹੋਰ ਬਣਾਏ, ਉਹ ਵੀ ਵਿੱਚ ਲੈ ਲਿਓ।
ਆ ਉਹ ਵੀ ਲੈ ਲੈਂਦੇ, ਕੋਈ ਨਹੀਂ, ਕੋਈ ਨੀ, ਠੀਕ। ਉਹ ਲੱਭੀ ਓਏ ਦੀਦੀ ਆ, ਸਹੀ ਦੱਸੀ ਹੈਂ।
ਉੱਚੀ ਆ ਜ਼ਿਆਦਾ।
ਮੈਨੂੰ ਤਾਂ ਦਿਖਾਈ ਨਹੀਂ ਤੂੰ।
ਉੱਚੀ ਆ, ਸਰਬ ਭਾਈ ਨੇ ਦਿਖਾਈ ਆ।
ਬੱਚੇ ਇਹਦੇ ਪਹਿਲਾਂ ਉੱਡਦੇ ਹੀ ਨਹੀਂ।
ਦਿਸਣੀ ਨਹੀਂ, ਭਾਨ ਪਈ ਆ ਨਾਨ ਖਾ ਕੇ ਚੱਲੇ। ਤੜਕੇ ਦਾ ਨਾਨ ਖਾ ਲਿਆ ਦੋ ਮੈਂ।
ਢਾਈ।
ਹੁਣ ਸਾਰੀਆਂ ਆਂਡੇ ਗਰਮੀ ਆਈ ਜਾਂਦੀ ਆ।
ਤੂੰ ਢਾਈ ਖਾਦੇ ਆ।
ਡੇਢ ਤੂੰ ਖਾ ਗਿਆ, ਅੱਧਾ ਮੈਨੂੰ ਦੇ ਦਿੱਤਾ।
ਹਾਂ, ਆ ਵੀ ਪਿੰਜਰੇ ਹੈਗੇ ਛੋਟੇ।
ਕਰਦਾ ਟਾਈਮ ਦਾ ਸਹੀ ਇਸਤੇਮਾਲ।
ਇਹ ਕਿੰਨੇ ਕਿੰਨੇ ਦਾ?
ਇਹ 1000 ਦਾ, 2000 ਦਾ।
ਇਹ ਜਾਲੀ ਹਲਕੀ ਆ ਨਾ।
ਦੂਈ ਜਾਲੀ ਦਾ ਬਣਾਈ ਦਾ ਪੈਸੇ ਤਾਂ
ਇਹ ਅੱਛਾ, ਉਹਦਾ ਕਿੰਨੇ ਦਾ ਦੂਜੀ ਜਾਲੀ ਲਾ ਕੇ?
ਉਹ 1000 ਰੁਪਏ ਦਾ।
1000 ਰੁਪਏ ਦਾ।
ਇਹਦੀ ਪਾਓ ਵੀਡੀਓ ਨਾਲ
ਹੀਰੋ ਦੀ, ਸੌਰਵ ਦੀ।
ਇਹ ਆਂਡਾ
ਇਹਨੂੰ ਤਾਂ ਜਾਣਦੇ ਬਥੇਰੇ।
ਬੁੜੀ ਵੀ ਆ
ਸੌਰਵ ਭਾਜੀ, ਇੰਟਰਵਿਊ ਦੇ ਮਾੜੀ ਆਪਣੀ ਛਤਰੀਆਂ ਪਿੰਜਰਿਆਂ ਦਾ।
ਲੈ ਲੈ ਛਤਰੀਆਂ ਪਿੰਜਰੇ ਆਹ ਤੇ ਮੇਰਾ ਬਾਪੂ ਖੜਾ, ਉੱਧਰ ਜਾ ਕੇ ਗੱਲ ਕਰੋ, ਜੋ ਛਤਰੀ ਪਿੰਜਰੇ ਰੇਟ ਪੁੱਛ ਲਓ।
ਉਹਨੂੰ ਪਤਾ ਹੀ ਨਹੀਂ, ਇਹਨੂੰ ਪੁੱਛ ਲੈਣੇ ਕਾ ਡੈਡੀ ਨੂੰ ਪੁੱਛ ਲਾ।
ਆਹ ਤੇ ਸਾਰਾ ਸਮਾਨ ਪਿਆ ਥੱਲੇ। ਆ ਦੱਸ ਦਿਓ ਜੀ ਰੇਟ ਇੱਧਰ ਦੱਸਦਾ ਤਾਂ ਮੇਰੀ ਬਣਾ ਲਾ,
ਪੁੱਛ ਲਿਆ, ਪੁੱਛ ਲਿਆ, ਪੁੱਛ ਲਿਆ, ਸਾਰਾ ਪੁੱਛ ਲਿਆ, ਹੋ ਗਿਆ, ਹੋ ਗਿਆ। ਆ ਤੇਰੇ ਵੱਲ ਨੂੰ ਕਰੀ ਜਾਂਦਾ, ਕਹਿੰਦਾ ਇਹਦਾ ਰੇਟ।
ਇਹ ਵੀ ਆਪਣਾ ਹੀ ਬੰਦਾ ਹੀ ਆ। ਹੋਰ ਦੱਸੋ ਕਿੱਦਾਂ ਮਜ਼ਾ ਆ ਰਿਹਾ?
ਮਜ਼ਾ ਹਜੇ ਆਊਗਾ ਜੇ ਧੁੱਪ ਲਵਾਏਗਾ ਤਾਂ।
ਧੁੱਪ ਹੁਣ ਮੈਂ ਪਾਈ ਆ ਚਿੱਠੀ, ਤੁਸੀਂ ਮੇਰੀ ਗੱਲ ਮੰਨੀ ਨਹੀਂ, ਨਹੀਂ ਤਾਂ
ਹਾਏ ਜਿੱਦਾਂ ਦਾ ਮੌਸਮ ਉਦਾਂ ਦੇ ਅਸੀਂ ਹੋਏ ਪਏ ਆ।
ਅੱਛਾ, ਡੱਬੇ ਦੀ ਸਾਈਡ।
ਮਜ਼ਾ ਬਹੁਤ ਆਉਣਾ ਸੀ।
ਹੈਂ ਹੈਪੀ, ਕਿੱਦਾਂ
ਵਧੀਆ ਵਧੀਆ ਭਾਜੀ,
ਕਿੱਦਾਂ ਫਿਰ ਕੀ ਬਣਾਈ ਜਾਂਦਾ?
ਇੱਥੇ ਵੀ ਮਾਰਦੇ ਕੈਮਰਾ, ਦੇਖ ਲੈਣ ਕਿਹੜਾ ਕਿਹੜਾ ਉੜਿਆ।
ਮੇਰੇ ਥੱਲੇ ਵੀ ਬਾਅਦ 34 ਉੱਡੇ ਦੇ Kabutar, 34 Kabutar ਆ, ਦੋ ਕੱਟ ਹੋ ਗਏ ਵਿੱਚੋਂ।
ਇੱਕ ਤਾਂ ਮਤਲਬ ਮੌਕੇ ਤੇ ਕੱਟ ਹੋਇਆ ਕਿ ਨਹੀਂ?
ਨਹੀਂ, ਉੱਡ ਕੇ ਹੀ
ਨਹੀਂ ਨਹੀਂ, ਦੋਨੇ ਬੈਠ ਕੇ
ਆ
ਬੈਠੇ।
ਮੌਕੇ ਵਾਲਾ ਵੀ ਹੁਣ ਘੱਟ ਹੋਇਆ।
ਦਵਾ ਆ ਕਿਸੇ ਨੇ ਫੜਿਆ ਐ ਭਾਜੀ, ਆ ਮੋਹਰ ਲੱਗੀ ਤੇ ਆਹ ਵਾਲੀਆਂ ਮੋਹਰਾਂ ਲੱਗੀਆਂ, ਕਿਸੇ ਨੇ ਫੜਿਆ ਜ਼ਰੂਰ ਸਾਨੂੰ ਕੰਟੈਕਟ ਕਰਿਓ।
ਤੂੰ ਬੜਾ ਵੀ
ਅੱਛਾ Kabutar ਦੇ
ਕੀ ਹੋ ਗਿਆ ਤੈਨੂੰ?
ਹੁਣ ਜਿੱਥੇ ਮਰਜ਼ੀ ਚੱਲ ਜਾਓ।
ਬਸ ਹੁਣ ਕਿੰਨੀ ਕੁ ਉਹ ਚਿੱਟਾ ਹੀ ਹੋਣਾ ਹੁਣ, ਹੋਰ ਕਿੱਥੇ
ਚਿੱਟਾ ਹੀ ਹੋਣ ਲੱਗ ਪਿਆ ਹੈ,
ਬੱਦਲਾਂ ਦਾ ਰੰਗ
ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਪੈ ਗਈਆਂ ਨਾ।
ਕਲੀ ਖਾਣ ਲੱਗ ਪਿਆ ਹੁਣ ਇਹ, ਕਲੀ ਖਾਂਦਾ ਇਹ।
ਜ਼ਿੰਮੇਵਾਰੀਆਂ ਤਾਂ ਪੁੱਛਣਾ
ਜ਼ਿੰਮੇਵਾਰੀਆਂ ਦੇ ਤਾਂ ਰੋਲ
ਜ਼ਿੰਮੇਵਾਰੀਆਂ ਤਾਂ ਲੈ ਲੈ।
ਪਹਿਲਾਂ ਕੁੜੀ ਸੀ ਦੋ।
ਲੋ ਜੀ ਬਾਬਿਓ, ਤੇ ਆ ਜਿਹੜੇ ਕੋਟਫ਼ਤੂਹੀ ਬਾਜੀ ਆ ਤੇ ਉਹਦੇ ਨਾਮ ਬਣਾਏ ਆ, ਤੇ ਆਹ ਬਾਈ ਹੁਣਾਂ ਕੋਲ ਲਏ ਆ। ਤੇ ਭਾਈ ਕਿੰਨੇ
ਤੇ ਤੁਹਾਡਾ ਮਾਰਾ ਸਨਮਾਨ ਵੀ ਹੈ ਜੀ, ਆ ਤੁਹਾਡਾ ਭਾਈ ਸਨਮਾਨ ਵੀ ਆ ਪਿਆ ਜੀ ਤੁਹਾਡਾ,
ਤੇ ਐਨੇ ਬਾਜੀ ਕਰਾਈ ਆ? ਨਹੀਂ ਨਹੀਂ, ਬਹੁਤ ਧੰਨਵਾਦ। ਤੇ ਭਾਈ ਐਡਰੈਸ ਦੱਸੋ, ਆਪਣਾ ਨੰਬਰ ਵੀ ਬੋਲ ਦਿਓ।
ਧੰਨਵਾਦ।
ਇਹ ਭਾਈ ਰਾਜੂ ਫੋਟੋ ਲੈਮੀਨੇਸ਼ਨ, ਕੋਟਫ਼ਤੂਹੀ, ਨੰਬਰ ਹੈਗਾ 99154 55871।
ਰੇਟ ਪੂਰਾ ਜਾਇਜ਼ ਆ ਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵਧੀਆ ਸਮਾਨ ਮਿਲੂਗਾ।
ਕੁਆਲਿਟੀ ਬਹੁਤ ਵਧੀਆ ਸਮਾਨ ਦੀ, ਵਧੀਆ ਚੀਜ਼ ਆ, ਰੰਗ ਨਹੀਂ ਫੇਡ ਹੋਊਗਾ, ਉੜੂਗਾ ਨਹੀਂ।
ਹਾਂ, ਕੁਛ ਵੀ ਨਹੀਂ, ਰੇਟ ਜਾਇਜ਼ ਹੀ ਆ, ਰੇਟ ਵੀ ਕੁਛ ਨਹੀਂ ਹੈਗਾ, ਬਹੁਤ ਵਧੀਆ ਕੰਮ ਆ।
ਇਹਦੇ ਤੋਂ ਵੀ ਜਾਇਜ਼ ਜ਼ਿਆਦਾ ਬਣਾਉਣੇ, ਇਹ ਤੋਂ ਵੀ ਜਾਇਜ਼ ਮਿਲ ਜੂਗਾ ਰੇਟ, ਕੋਈ ਚੱਕਰ ਨਹੀਂ। ਆਪਣਾ ਨਾਂ ਲੈ ਕੇ, ਭਾਜੀ ਦਾ ਨਾਂ ਲੈ ਕੇ ਆ ਜਾਓ ਕਿ ਵੀਡੀਓ ਦੇਖ ਕੇ ਅਸੀਂ, ਇਹ ਤੋਂ ਵੀ ਰੇਟ ਜਾਇਜ਼ ਮਿਲੂਗਾ, ਕੋਈ ਚੱਕਰ
ਬਿਲਕੁਲ ਬਿਲਕੁਲ ਜੀ।
ਲਓ ਜੀ, ਹੋਰ ਵੀ ਹੋ ਗਿਆ, ਜੇ ਮੇਰੀ ਵੀਡੀਓ ਦੇ ਵਿੱਚੋਂ ਦੇਖ ਕੇ ਤੁਸੀਂ ਫੋਨ ਕਰੋਗੇ ਤੇ ਵੱਧ ਨਾਮ ਲਾਉਂਗੇ ਤੇ ਉਹੀ ਜਾਇਜ਼ ਜਾਇਜ਼ ਹੋ ਜਾਊਗਾ, ਹੋਰ ਵੀ ਜਾਇਜ਼ ਹੋ ਜਾਊਗਾ। ਲਓ ਜੀ ਬਾਬਿਓ, ਪਹਿਲਾਂ ਠਿੰਡੇ ਫਿਰਦੀ ਸੀ ਇੱਥੇ, ਫੇਰ ਬਹਾਵਲਪੁਰ, ਉਹ ਕਿਹੜਾ ਪਤਾ ਨਹੀਂ ਬਹਾਵਲਪੁਰ ਹੀ ਹੈ ਸ਼ਾਇਦ ਲਾਗੇ, ਇਕੱਠੇ ਇਕੱਠੇ ਹੀ ਪਿੰਡ ਆ, ਇਕੱਠੇ ਜਿੱਦਾਂ ਸ਼ਹਿਰ ਜਿਹਾ ਹੀ ਆ ਇਹ, ਪਿੰਡ ਕਾਹਦੇ ਆ। ਤੇ ਹੁਣ ਮੁੰਡੇ ਦਾ ਫੋਨ ਆਇਆ, 5 ਮਿੰਟ ਰਹਿ ਗਏ ਸੀ ਕੱਟ ਹੋਣ 'ਚ, ਤੇ ਚੱਲ ਗਈ ਆਪਣੀ ਕਬੂਤਰੀ ਉੱਥੇ ਬਾਜੀ ਤੇ ਪਹੁੰਚ ਗਈ ਆ, ਚੈੱਕ ਹੋ ਗਈ ਆ ਤੇ 5 ਮਿੰਟ ਦੇ ਨਾਲ ਹੀ ਮਤਲਬ ਪਹੁੰਚ ਗਈ ਉੱਥੇ। ਤੇ ਬਾਕੀ ਦੇਖਦੇ ਆ ਹੁਣ ਕੀ ਬਣਦਾ ਹਨਾ, ਦੱਸਦੇ ਆ ਮੈਂ ਜਾ ਕੇ ਉੱਥੇ ਬਣਾਉਂਦਾ ਵੀਡੀਓ। ਮੈਂ ਤਾਂ ਇੱਥੇ ਪਿੰਡਾਂ 'ਚ ਹੀ ਘੁੰਮ, ਕਦੀ ਉਹ ਪਿੰਡ ਚੱਲ ਜਾਂਦੀ ਸੀ ਤੇ ਕਦੀ ਉਹ ਪਿੰਡ। ਹੁਣ ਨਾ ਹੀ ਆਵੇ ਤੇ ਵਧੀਆ ਗੱਲ ਆ, ਇੱਕ ਵਾਰੀ ਤਾਂ ਹੋ ਗਈ ਚੈੱਕ ਉੱਥੇ।
ਕਿਉਂਕਿ ਘੰਟੇ ਦਾ ਟਾਈਮ ਸੀਗਾ, ਅੱਧੇ ਘੰਟੇ 'ਚ ਨਹੀਂ ਚੈੱਕ ਹੋਣੀ ਇਹ। ਜੇ ਖੜ ਗਈ ਤਾਂ ਬਾਬਾ ਮਿਹਰ ਕਰੇ, ਚੱਲ ਨਾ ਹੀ ਤੁਰੇ ਉੱਥੋਂ। ਤੇ ਚੱਲ ਗਈ ਆ ਉੱਥੇ। ਹੁਣ ਮੈਂ ਦੇਖਦਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣਾ ਫੇਰ ਹਨਾ, ਉੜਦੀ ਹੋਈ ਤਾਂ ਜੇ। ਲਾ ਲਾ ਉਹ ਹੈੱਡਫੋਨ ਲਾ ਲਾ,
ਇੱਥੇ ਆ ਕੇ ਇੱਥੇ ਸਾਲਾ
ਤੇ ਆ ਕੇ ਥਾਪਾ ਮਾਰ।
ਲਾ ਲਾ ਹੈੱਡਫੋਨ।
ਹੈੱਡਫੋਨ ਭਾਜੀ ਪਤਾ ਕਿੱਦਾਂ ਫੋਨ ਆਈ ਜਾਂਦੇ, ਹੁਣ ਚੱਕਣਾ ਪੈਂਦਾ।
ਇਹ ਤੋਂ ਹੀ ਕਰੰਟ ਪੈ ਜਾਣਾ ਤੈਨੂੰ ਕਿਸੇ ਦਿਨ।
ਪੈ ਜਵੇ ਯਾਰ, ਮਰ ਜਾਵੇ ਖਹਿੜਾ ਛੁੱਟੂ,
ਕਾਤੋਂ
ਜ਼ਿੰਦਗੀ ਤੋਂ ਸੁਖੀ ਰਵਾਂਗੇ ਭੈਣ।
ਮੈਂ ਫੇਰ Kabutar ਕਿੰਨੇ ਦੇਖਣੇ ਮਾਮਾ?
ਬਾਹਲਾ ਹੀ ਦੁਖੀ ਲੱਗਦਾ।
Kabutar ਆਪੇ ਹੀ ਦੇਖੀ ਜਾਊਗਾ, ਹੈਗੇ ਇੰਨੇ ਬੰਦੇ Kabutar ਵਾਲੇ,
Kabutar ਤੈਨੂੰ ਦੇ ਦੇਣੇ ਆ, Kabutar ਤੈਨੂੰ ਦੇ ਦੇਣੇ
ਨਹੀਂ
ਆ ਕਿੰਨੇ ਬੰਦੇ Kabutar ਵਾਲੇ ਆ।
ਆ।
ਮੇਰਾ ਤਾਂ ਆਪਣਾ ਟਿਕਾਣਾ ਹੈ ਨਹੀਂ Kabutar ਤੁਸੀਂ ਮੈਨੂੰ ਰੱਖੋ।
ਇੱਥੇ ਮਾੜਾ ਜਿਹਾ ਸੱਦਾ ਤਾਂ ਦੇ ਤੂੰ ਕਿ ਭਾਜੀ Kabutar ਦੇਣੇ ਆ।
ਖੋਲ ਲੈਣੇ ਮੈਂ ਸਾਰੇ ਖੁੱਡੇ ਖੋਲ ਕੇ ਜਾਣੇ ਮਰਨ ਤੋਂ ਪਹਿਲਾਂ, ਰੱਬ ਨੂੰ ਕਹਿਣਾ ਇੱਕ ਮਿੰਟ ਦੇ ਦੇ ਮੈਨੂੰ ਬਸ।
ਭਾਜੀ ਤੁਹਾਡੇ ਸਿਰ ਤੇ ਸ਼ੌਕ ਪੂਰੇ ਹੋਈ ਜਾਂਦੇ ਆ, ਹੋਰ ਕੀ ਹੈ। ਬਾਜੀ ਦਾ ਸੀਜ਼ਨ ਦੀ ਸੀਜ਼ਨ। ਬਾਜੀ ਬਹੁਤ ਵਧੀਆ ਹੋ ਗਈ ਭਾਜੀ, ਮੌਸਮ ਖੁਦ ਵਧੀਆ ਚੇਂਜ ਹੋ ਗਿਆ।
ਨਹੀਂ ਨਹੀਂ ਯਾਰ, ਬਾਹਲੀ ਬਾਹਲੀ ਨਾ ਬਾਜੀ, ਬਾਹਲੀ।
ਰੌਲਾ ਵੀ ਨਹੀਂ ਮਾੜਾ ਵੀ ਯਾਰ, ਮੈਨੂੰ ਯਾਰ ਏਦਾਂ ਹੀ ਚਾਹੀਦਾ, ਰੌਲਾ ਰੱਪਾ ਨਾ ਪਵੇ ਭੈਣ ਐਵੇਂ।
ਨਹੀਂ ਨਹੀਂ, ਕੋਈ ਚੰਗੀ ਨਹੀਂ
ਬੰਦਾ ਹੀ ਨਹੀਂ ਉਦਾਂ ਦਾ ਕੋਈ ਕਲੇਸ਼ ਕਲੂਸ਼ ਕਰਨ ਵਾਲਾ ਕਿ ਭਾਜੀ ਉਦਣ ਉੱਥੇ ਦੇ ਨਿਆਣਾ ਜਿਹਾ ਲੜੀ ਜਾਵੇ।
ਬਾਹਲੀ ਬਾਜੀ, ਬਾਹਲੀ ਬਾਜੀ ਨਾ ਚੰਗੀ ਹੋਈ ਆ ਭਰਾਵਾ, ਸਿਰਾ ਹੀ ਹੋਈ ਆ।
ਹਾਂ ਸਰਾਈ ਧੰਨਵਾਦ, ਮੈਂ ਤਾਂ ਬੰਦਿਆਂ ਦੇ ਸਿਰ ਤੇ ਹੀ ਆ, ਜਾਂ ਬੰਦੇ ਵਿੱਚ ਉਦਾਂ ਦੇ ਨੇ ਬਾਜੀ ਉਦਾਂ ਦੀ ਹੋਣੀ ਆ।
ਹਾਂ।
ਹੁਣ ਕਾਪੀ ਵਾਲੇ ਦੇ ਤਾਂ ਕਿੰਨਾ ਸਾਡਾ ਬੰਦਾ ਖੁਸ਼ ਆ।
ਹਾਂ ਆ ਰਿਹਾ ਇਹ ਆ ਦੇਖੀ ਕੀ ਆ? ਟੂਸਾ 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 ਟੂਸਾ
ਨਹੀਂ ਨਹੀਂ, ਉਹ ਕਾਪੀ ਵਾਲੇ ਦੇ ਮਾਦੇ ਕਿੰਨਾ ਖੁਸ਼ ਆ ਉਹਦੇ ਦੇ ਤਾਂ ਉਹਨੂੰ ਕੋਈ ਹੈ ਟੈਨਸ਼ਨ, ਨਜ਼ਾਰੇ ਲੈਂਦਾ।
ਟੂਸਾ।
ਆ ਪਹਿਲਾਂ ਭਾਈ ਝਾੜੂ ਨਵਾਂ ਲੈ ਕੇ ਆਏ ਉਹਨਾਂ ਨੂੰ
ਕੇਜਰੀਵਾਲ ਆ ਨਾ ਖਰਾਬ ਕਰੀ ਜਾਂਦਾ ਉਹਦਾ।
ਝਾੜੂ ਨਹੀਂ ਦੇਣਾ।
ਕੇਜਰੀਵਾਲ ਨੂੰ ਮੈਂ ਝਾੜੂ ਕਹੀ ਜਾਂਦਾ।
ਚਿੱਟੀ ਟੋਪੀ ਵੀ ਚਾਹੀਦੀ ਨਾਲ, ਚਿੱਟੀ ਟੋਪੀ ਵੀ ਚਾਹੀਦੀ।
ਹੈਲੋ।
ਲੋ ਜੀ ਬਾਬਿਓ, ਨੰਬਰ 1200 ਚ ਲੰਗਰ ਲੱਗੇ ਛਕਣ ਤੇ ਚੱਲੀਏ ਘਰ ਨੂੰ। ਹੁਣ ਕਬੂਤਰੀ ਕੱਟੀ ਗਈ ਆਪਣੀ। ਹੈ
ਦੋ ਦੀ ਪੁੰਨੂ ਯਾਰੇ।
ਪੁੰਨੂ ਵੀ ਯਾਰੇ ਕਿੱਥੇ ਪੈਂਦਾ ਇਹ?
ਹਾਂਜੀ ਬਾਜੀ। ਆ ਆਪਣੇ ਨਵੇਂ ਸ਼ਹਿਰ ਦੇ ਲਾਗੇ ਹੀ ਆ।
ਅੱਛਾ ਨਵੇਂ। ਅੱਛੇ ਹੋ ਹੈ। ਲੋ ਬਾਬਿਓ ਆ ਗਏ ਘਰੇ ਤੇ ਕਬੂਤਰੀ ਆਪਣੀ ਸਵੇਰੇ ਹੀ ਚਲ ਗਈ ਸੀ, ਨਾਲ ਹੀ ਪਿੰਡ ਛੋਟਾ ਜਿਹਾ ਸੀ ਹਨਾ। ਇੱਕ ਵਾਰੀ 12 ਵਜੇ ਮਾੜੀ ਜਿਹੀ ਗੇੜੀ ਮਾਰੀ, ਚੈੱਕ ਹੋ ਕੇ ਤੇ 2 ਮਿੰਟ ਰਹਿੰਦੇ ਸੀ ਕੱਟਣ ਨੂੰ ਹਨਾ, ਫੇਰ ਦੂਜੇ ਪਿੰਡ ਹੀ ਚਲ ਗਈ ਤੇ ਉੱਥੋਂ ਆਈ ਨਹੀਂ। ਫਿਰ ਆਪਾਂ ਆਪ ਹੀ ਕਟਾ ਕੇ ਆ ਗਏ ਸੀ, ਉਹ ਆਉਂਦੀ ਹੈ ਨਹੀਂ ਸੀ, ਫਿਰ ਕਟਾਈ ਤੇ ਸਨਮਾਨ ਕੀਤਾ ਭਰਾਵਾਂ ਨੇ, ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਸਨਮਾਨ ਲੈ ਕੇ ਘਰ ਨੂੰ ਆ ਗਏ, ਕਿਉਂਕਿ ਐਵੇਂ ਉੱਥੇ ਧੁੱਪੇ ਸੜੀ ਜਾਂਦੇ, ਕੋਈ ਫਾਇਦਾ ਨਹੀਂ ਕੋਈ ਵੀ। ਧੁੱਪ ਤਾਂ ਚਲੋ ਉੱਦਾਂ ਦੀ ਹੋਈ ਸੀ, ਇੰਨੀ ਵੀ ਨਹੀਂ ਸੀ, ਪਰ Kabutar ਪਿਛਲਿਆਂ ਨੂੰ ਵੀ ਦਾਣਾ ਦੂਣਾ ਪਾਉਣਾ ਸੀ, ਕਿਉਂਕਿ ਆਉਂਦੀ ਨਹੀਂ ਸੀ ਉਹ। 5-7 ਮਿੰਟ ਰਹਿੰਦੇ ਸੀ, 10 ਮਿੰਟ ਕੱਟਣ ਨੂੰ, ਮੈਂ ਕਟਾਓ ਤੇ ਚੱਲੀਏ। ਫਿਰ ਆਈ ਵੀ ਨਹੀਂ ਉੱਦਾਂ, ਉਹ ਉੱਥੇ ਉੱਡੀ ਜਾਂਦੀ ਨਾਲ ਦੇ ਪਿੰਡ 'ਚ, ਹਜੇ ਵੀ ਉੱਡਦੀ ਪਈ ਆਪਣੀ ਕਬੂਤਰੀ, ਹੁਣ ਪਤਾ ਲੱਗਾ ਸੀ। ਤੇ ਬਾਕੀ ਕੋਈ ਚੱਕਰ ਨਹੀਂ। ਚਲੋ ਰੰਗ ਰੂੰਗ ਕਰੀ ਜਾਂਦੇ, ਟੈਂਕੀ ਨਹੀਂ ਚਮਕਾਤੀ ਆ।
ਤੇ ਇਹਨੂੰ ਰੰਗ ਕਰਨਾ ਆ। ਤੇ ਆਹ ਰਹਿ ਗਿਆ ਬਸ, ਖੁੱਡੇ ਖੱਡੇ ਵੀ ਇਦਾਂ ਦੇ ਕਰਾ ਦੇਣੇ ਆ। ਆਹ ਰੰਗ ਕਿਹੜਾ ਲਾਡੀ? ਕੀਤਾ ਹੀ ਨਹੀਂ ਹਜੇ। ਆਹ ਪ੍ਰਾਈਮਰ ਮਾਰਿਆ, ਇਦਾਂ ਦਾ ਰੰਗ ਹੋਣਾ ਖੁੱਡਿਆਂ ਨੂੰ। ਪਹਿਲਾਂ ਜੋਗੀਆ ਜਿਹਾ ਕਲਰ ਸੀ, ਹੁਣ ਇਹਦੇ ਨਾਲ ਦਾ ਰੰਗ ਕਰਾਉਣਾ ਆਹ ਵਾਲਾ। ਹੋ ਕੰਨਾਂ ਵਿੱਚ ਨੱਤੀਆਂ ਤੇ। ਲੋ ਬਾਬੇ, ਧੁੱਪ ਤੇ ਅੱਜ ਲੱਗੀ ਆ, ਜਿਹੜਾ ਦਿਨ ਲੱਗਣ ਲੱਗ ਪਏ ਬਾਜ਼ੀਆਂ ਵੀ ਹੋਊਗੀਆਂ ਤੇ ਛੱਡਾਂਗੇ Kabutar ਹਨਾ ਆਹ ਵਾਲੇ, ਤੇ ਇਹਨਾਂ ਨੂੰ ਕੱਢਾਂਗੇ ਸਾਰੇ ਕਬੂਤਰਾਂ ਨੂੰ। ਆਹ ਪੰਜ ਚਾਰ ਤਾਂ ਆਪਾਂ ਕੱਢੇ ਹੀ ਆ, ਤੇ ਉਹ ਵੀ Kabutar ਕੱਢਣੇ ਸ਼ੁਰੂ ਕਰਾਂਗੇ ਲਗਾਤਾਰ, ਜੇ ਮੌਸਮ ਲੱਗੇ ਤਾਂ ਕੱਲ੍ਹ ਨੂੰ। ਹੁਣ ਨਵੀਂ ਕਣਕ ਆ ਤੇ ਇਹ ਪਾਉਣੀ ਆ, ਪੁਰਾਣੀ ਕਣਕ ਖਰਾਬ ਖਤਮ ਹੋ ਗਈ ਹੈ ਨਾ, ਆਪਣੇ ਕੋਲ ਮੁੱਕ ਗਈ ਆ, ਤੇ ਇਹਨੂੰ ਭੇ ਕੇ ਰੱਖ ਦਿੱਤਾ, ਅੱਜ ਰਾਤ ਭਿੱਜੀ ਰਹਿਣ ਦੇਣੀ ਆ ਤੇ ਸਵੇਰ ਨੂੰ ਸੁਕਾ ਕੇ ਹਲਕੀ ਜਿਹੀ ਛਾਵੇਂ ਫੇਰ ਪਾਉਣੀ ਆ ਕਣਕ। ਤੇ ਕਿਉਂਕਿ ਗਰਮ ਬਹੁਤ ਹੁੰਦੀ ਕਣਕ ਜਿਹੜੀ, ਇਹ ਤਾਂ ਬੰਦਿਆਂ ਨੂੰ ਲੈ ਪੈਂਦੀ ਤੇ ਫੇਰ ਜਾਨਵਰ ਆ ਹਨਾ। ਤੇ ਆਹ ਜਿਹੜੀ ਆਪਾਂ ਬੜਲੇ ਉਦੋਂ ਜਿੱਥੇ ਉਹ ਕਬੂਤਰੀ ਜਿਹੜੀ ਜੋੜਿਆਂ 'ਚ ਪਾਤੀ ਸੀ ਆਪਾਂ, ਕਿਉਂਕਿ ਦਿਨ ਤਾਂ ਲੱਗਦੇ ਨਹੀਂ, ਛੱਡਣੀ ਕੀ ਸੀ ਹਨਾ, ਤੇ ਮੱਚ ਵੀ ਮਰੀ ਜਾਂਦਾ ਸੀ, ਤੇ ਘਰੋਂ Kabutar ਤੁਰ ਵੀ ਪੈਂਦੇ ਤਾਂ ਕੋਈ ਯਕੀਨ ਨਹੀਂ ਹੁੰਦਾ। ਤੇ ਆਹ ਜੋੜਾ ਆਪਾਂ ਇੱਧਰ ਲਾਇਆ ਹੋਇਆ, ਤੇ ਆਹ ਬੋਰੀਆਂ ਬੁਰੀਆਂ ਇੱਕ ਅੱਧਾ ਖਿਲਾਰੀਆਂ। ਹੁਣ ਇੱਕ ਵਾਰੀ ਸਫਾਈ ਕਰਾਂਗੇ ਜਦੋਂ ਰੰਗ ਰੁੰਗ ਹੋ ਗਿਆ। ਤੇ ਨਿਆਣੇ ਲੱਗੇ ਖੇਡਣ। ਥੱਲੇ ਸਿੱਟ ਸੁੱਟ ਦੇਣਾ, ਜਿਹੜੇ ਇੱਦਾਂ ਜੋੜ ਰੱਖ ਲੈਣੀ ਆ, ਪਿੰਜਰਾ ਰੱਖ ਲੈਣਾ, ਇੱਕ ਦੋ ਛਤਰੀਆਂ ਤੇ ਟਰੇਆਂ ਸਾਫ਼ ਕਰਕੇ ਰੱਖ ਲਾਂਗੇ ਨਾ ਆਹ ਵਾਲੇ ਖੁੱਡੇ 'ਚ, ਜਿਹੜਾ ਆਪਣਾ ਪਿੱਛੇ ਖੁੱਡਾ ਆ। ਤੇ ਰੰਗ ਰੂੰਗ ਕਰ ਲੈਣ ਪਹਿਲਾਂ ਇੱਕ ਵਾਰੀ ਸਾਰਾ ਹੀ, ਤੇ ਇੱਧਰ ਆ ਵੀ ਇਹਨੂੰ ਵੀ ਰੰਗ ਕਰਾ ਦਾਂਗੇ ਇੱਕ ਵਾਰੀ ਚੰਗੀ ਤਰ੍ਹਾਂ। ਟਾਈਮ ਪਾਸ ਜਿਹਾ ਹੀ ਆ, ਪਰ ਚਲੋ ਜੋੜੀਆਂ ਜੂੜੀਆਂ ਲਾਉਣ ਨੂੰ ਕੀ ਆ ਹਨਾ, ਇੱਥੇ ਛੱਡ ਕੇ ਬੰਦਾ ਜੋੜੀਆਂ ਲਵਾ ਲੈਂਦਾ। ਤੇ ਬਾਕੀ ਆਹੀ ਕੁਛ ਆ, ਇਹਦੇ ਵਿੱਚ ਸਮਾਨ ਰੱਖ ਦਾਂਗੇ ਚੱਕ ਕੇ ਜਿਹੜਾ ਆਪਾਂ ਨੂੰ ਚਾਹੀਦਾ, ਪਿੰਜਰੇ ਪੁੰਜਰੇ 'ਚ ਰੱਖਾਂਗੇ। ਤੇ ਬਾਕੀ ਠੀਕ ਆ ਬਾਬਿਓ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅੱਜ ਦਾ Vilog ਐਡਾ ਕੁ ਆ, ਕਿਉਂਕਿ ਉੱਥੇ ਵੀਡੀਓ ਬਣਾਈ ਨਹੀਂ, ਫਿਰ ਅਸੀਂ ਆ ਹੀ ਗਏ ਸੀ ਹਨਾ, ਕੋਈ ਕਬੂਤਰੀ ਤਾਂ ਚੱਲ ਗਈ ਸੀਗੀ ਤੇ ਉੱਡੀ ਨਹੀਂ ਕਬੂਤਰੀ ਉੱਥੇ 1 ਮਿੰਟ ਵੀ ਨਹੀਂ। ਸਿਰਫ 12 ਕੁ ਵਜੇ ਕੱਟ ਹੋਣ ਲੱਗੀ ਸੀਗੀ, 2 ਮਿੰਟ ਪਹਿਲਾਂ ਗਈ, ਉੱਤੋਂ ਚੱਕਰ ਮਾਰਿਆ, ਇਦਾਂ ਗੇੜੀ ਜਿਹੀ ਮਾਰੀ, ਚੈੱਕ ਹੋਈ, ਫੇਰ ਚਲ ਗਈ ਤੇ ਬਾਅਦ ਚੋਂ ਨਹੀਂ ਆਈ। ਫੇਰ ਬਾਅਦ ਚੋਂ ਨਾਲ ਦੇ ਪਿੰਡ ਹੀ ਉੱਡੀ ਗਈ। ਤੇ ਹੁਣ ਸ਼ਾਇਦ ਪਤਾ ਨਹੀਂ ਹਜੇ ਵੀ ਉੱਡਦੀ ਹੋਊਗੀ, ਬਹਿਣ ਵਾਲੀ ਤਾਂ ਹੈ ਨਹੀਂ ਸੀਗੀ, ਹਜੇ ਵੀ ਕਬੂਤਰੀ ਉੱਡਦੀ ਹੋਊ, ਕਿਉਂਕਿ 6-7 ਤਾਂ ਘਰੇ ਵੀ ਆਉਂਦੀ ਸੀ ਉਹ। ਤੇ ਬਾਕੀ ਚਲੋ ਜਿੱਦਾਂ ਵੀ ਆ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।